ਟਰੈਕਟਰ ਐਨ। ਓਕੇ ਬਾਈ, ਧੰਨਵਾਦ। ਤੇ ਲੋ ਜੀ ਬਾਈ, ਪੰਤਾਲੀ ਕਰ। ਤੇ ਲੋ ਜੀ ਮਿੱਤਰੋ, ਅੱਜ ਟਾਈਮ ਥੋੜਾ ਜਿਹਾ ਹੋ ਗਿਆ ਜ਼ਿਆਦਾ, ਏਜੰਸੀਆਂ ਲਗਭਗ ਅਸੀਂ ਬੰਦੇ ਕਰਨ ਲੱਗੇ ਸੀਗੇ। ਆਪਣੇ ਕੋਲ ਟਰੈਕਟਰ ਸੀਗਾ ਜੀ ਫਾਰਮ ਟਰੈਕ ਪੰਤਾਲੀ, ਨੜਿਨਵੇਂ ਮਾਡਲ, ਤੇ ਉਹਦਾ ਸੌਦਾ ਹੋਇਆ ਜੀ ਟਰੈਕਟਰ ਦਾ ਅੱਜ। ਸਾਡੇ ਵੀਰ ਖੰਟ ਤੋਂ ਆਏ ਨੇ, ਬੱਬੂ ਮਾਨ ਬਾਈ ਦੇ ਪਿੰਡ ਤੋਂ। ਖੰਟ ਪਿੰਡ ਬਹੁਤ ਮਸ਼ਹੂਰ ਆ ਬਾਈ। ਬੰਦੇ ਕਰ ਲਓ ਵੀਰੇ, ਦੋ ਮਿੰਟ ਬੰਦੇ ਕਰ ਲਓ। ਆਵਾਜ਼ ਸੁਣੋ ਬਾਈ ਟਰੈਕਟਰ ਦੀ, ਤੇ ਤੁਹਾਡੀ ਬਾਈ ਨਾਲ ਮੁਲਾਕਾਤ ਕਰਾਉਂਦੇ ਆਪਾਂ। ਬਾਈ ਆਜੋ ਉਰੇ ਨੂੰ, ਆ ਜਾਓ ਮਾੜਾ ਟਰੈਕਟਰ ਕੋਲ ਨੂੰ। ਆ ਜਾ ਬੁੱਗੇ, ਤੂੰ ਵੀ ਆ ਜਾ। ਤੇ ਸੌਦਾ ਤਾਂ ਬਾਈ ਇਹਨਾਂ ਨਾਲ ਤਿੰਨ ਚਾਰ ਦਿਨ ਦਾ ਹੋਇਆ ਹੋਇਆ ਬਾਈ। ਥੋੜੀ ਜਿਹੀ ਟਰੈਕਟਰ ਦੀ ਕਾਪੀ ਥੋੜੀ ਜਿਹੀ ਇੱਧਰ ਉੱਧਰ ਹੋ ਗਈ ਤੀ, ਉਹਦੇ ਕਰਕੇ ਉਦੋਂ ਬਾਈ ਇਹਨਾਂ ਨੂੰ ਟਰੈਕਟਰ ਆਪਾਂ ਨੇ ਦਿੱਤਾ ਨਹੀਂ। ਫਿਰ ਅੱਜ ਕੱਲ੍ਹ ਆਰਸੀ ਮਿਲੀ ਆ, ਹੁਣ ਬਾਈ ਇਹਨਾਂ ਨੂੰ ਬੁਲਾਇਆ ਅੱਜ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਜੱਗੂ ਵੀਰ ਕਿਆ ਹਾਲ ਹੈ?
ਹੋਰ ਬਾਈ ਠੀਕ ਹੈ ਜੀ?
ਹਾਂਜੀ।
ਬਹੁਤ ਵਧੀਆ ਬਾਈ, ਤੁਹਾਡੀ ਕਿਰਪਾ।
ਹੋਰ ਸੁਣਾ।
ਤੇ ਟਰੈਕਟਰ ਬਾਈ ਕਿਵੇਂ ਫਿਰ ਅੱਜ ਲੈ ਚੱਲੇ?
ਹਾਂਜੀ ਹਾਂ, ਲੈ ਚੱਲੇ ਬਸ।
ਸੌਦਾ ਤਾਂ ਆਪਣਾ ਹੋਇਆ ਵਾ ਤਿੰਨ ਚਾਰ ਦਿਨ ਦਾ।
ਹੋ ਗਏ ਚਾਰ ਪੰਜ ਦਿਨ। ਚੱਲ ਮਾੜਾ ਆਰਸੀ ਦਾ ਉਹ ਤਾਂ।
ਠੀਕ ਹੈ ਜੀ। ਟਰੈਕਟਰ ਚੱਲਿਆ ਬੱਬੂ ਮਾਨ ਦੇ ਪਿੰਡ ਖੰਟ।
ਹਾਂ ਹਾਂ, ਖਾਂਟੀ ਹਾਂਜੀ, ਇਹ ਆਪਣੇ ਰਿਸ਼ਤੇਦਾਰ ਆ, ਇਹਨਾਂ ਨੇ ਲਿਆ, ਮੁੰਡੇ ਨੂੰ ਸ਼ੌਂਕ ਦਾ।
ਠੀਕ ਆ ਜੀ, ਠੀਕ ਹੈ ਜੀ। ਮੁੰਡਾ ਬਾਈ ਸ਼ਰਮਾ ਦਾ ਬਹੁਤ ਆ, ਬਹੁਤ ਔਖਾ ਵੀਡੀਓ ਬਣਾਉਣ ਨੂੰ ਮਨਾਇਆ।
ਇਹਨੂੰ ਸ਼ੌਂਕ ਤਾਂ ਮੁੰਡੇ ਨੂੰ, ਮੈਂ ਕਿਹਾ ਚੱਲ ਕੋਈ ਨਹੀਂ, ਇਹਨੂੰ ਇਹ ਤਿਆਰ ਕਰਾ ਲਿਓ ਜਾਂ ਕਰਾਉਣਾ।
ਅੱਛਾ ਜੀ, ਹਾਂ ਸਹੀ ਆ ਬਾਈ। ਇਹ ਇੱਕ ਤਰ੍ਹਾਂ ਦਾ ਫੋੜੇ ਆ, ਠੀਕ ਨਹੀਂ?
ਹਾਂ ਜੀ।
ਇਹਦਾ ਹਿੱਸਾ ਵੀ ਫੋੜ ਵਾਲਾ ਬਾਈ, ਤੇ ਰੰਗ ਰੁੰਗ ਸਾਰਾ ਨਾਲ ਦਾ ਜੀ। ਮਰਾੜ ਮਰੂੜ ਚੰਗੇ ਆ ਬਾਈ। ਟਾਇਰ ਵੀ ਤੁਹਾਡੇ ਕੋਲ ਕਿਤੇ ਨਹੀਂ ਜਾਣੇ, ਹਨਾ ਜੀ?
ਹਾਂ, ਨਾ ਜਾਣੇ ਹਾਂ ਜੀ।
ਵਧੀਆ ਟਾਇਰ ਆ, ਅੱਧ ਮੰਨ ਕੇ ਚਲੋ, ਅੱਧੇ ਹੀ ਟਾਇਰ ਮੰਨ ਲਓ।
ਠੀਕ ਹੈ, ਵਧੀਆ ਟਰੈਕਟਰ।
ਤੇ ਬਾਕੀ ਬਾਈ ਰੇਟ ਕਿਵੇਂ ਟਰੈਕਟਰ ਦਾ? ਠੀਕ ਆ,
ਰੇਟ ਠੀਕ ਹੈ ਜੀ, ਵਧੀਆ ਡੀਲ ਕਰੀ ਜੱਗੂ ਨੇ ਬਾਈ, ਵਧੀਆ ਕਰੀ।
ਠੀਕ ਆ ਬਾਈ। ਬਾਈ ਡਿਮਾਂਡ ਤਾਂ ਅਸੀਂ ਵੱਧ ਕਰੀ ਤੀ, ਤੇ ਬਾਈ ਇਹਨਾਂ ਨੂੰ ਬਿਲਕੁਲ ਜਾਇਜ਼ ਰੇਟ 'ਚ ਦਿੱਤਾ ਟਰੈਕਟਰ। ਟਰੈਕਟਰ ਬਾਈ ਵੈਸੇ ਨਾ ਸਾਡਾ ਇਹ ਜੌਂਡੀਅਰ ਵਾਲਿਆਂ ਦਾ ਤਾਂ, ਪਰ ਆਪਾਂ ਨੂੰ ਪਾਵਰਾਂ ਫੁੱਲ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ ਠੀਕ ਹੈ। ਆਹੋ ਚੱਲ ਤੈਂ ਹੀ ਕਰਨਾ ਹੁੰਦਾ।
ਟਰੈਕਟਰ 'ਚ ਅਸੀਂ ਜਿਨ੍ਹਾਂ ਦਾ ਮਰਜ਼ੀ ਵੇਚਦੀ, ਸਵਾਜ ਵਾਲਿਆਂ ਦਾ ਕੋਈ ਆਪਾਂ ਨੂੰ ਐਂ ਨਹੀਂ ਕਹਿੰਦਾ ਵੀ ਤਾਂ ਘੱਟ ਵੇਚਤਾ ਵੱਧ ਵੇਚਤਾ, ਠੀਕ ਨਹੀਂ ਜੀ?
ਠੀਕ ਹੈ ਠੀਕ ਹੈ, ਤੇਰੇ ਹੱਥ ਹੈ ਸਾਰਾ ਕੁਝ ਦਿੱਤਾ ਵਾ।
ਹਾਂਜੀ ਹਾਂ। ਤੇ ਟਰੈਕਟਰ ਬਾਈ ਬਾਈ ਨੂੰ ਦਿੱਤਾ ਆਪਾਂ ਨੇ ਸਵਾ ਲੱਖ ਦਾ, ਠੀਕ ਹੈ ਜੀ, ਨੜਿਨਵੇਂ ਮਾਡਲ ਹੈ।
ਨਾ ਠੀਕ ਹੈ, ਵਧੀਆ ਜੀ। ਹਾਂ
ਤੇ ਬਾਕੀ ਹੁਣ ਬਾਈ ਬਾਈ ਨੇ ਦੱਸਣਗੇ ਟਰੈਕਟਰ ਕਿਵੇਂ ਚੱਲਦਾ ਕਿਵੇਂ ਨਹੀਂ।
ਨਾ ਟਰੈਕਟਰ ਵਧੀਆ ਜੀ, ਚਲਾ ਕੇ ਦੇਖ ਲਿਆ।
ਤੇ ਬਾਈ ਬਾਕੀ ਆਪਾਂ ਜਿਵੇਂ ਕਿ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਆ, ਕਈ ਬਾਈ ਕਹਿੰਦੇ ਤੁਹਾਡੀ ਗਾਰੰਟੀ ਵਾਰੰਟੀ। ਬਾਈ ਦੇਖੋ ਪੁਰਾਣੇ ਟਰੈਕਟਰ ਐ, ਜ਼ਿਮੀਂਦਾਰਾਂ ਦੇ ਚੱਲੇ ਹੋਏ ਆ, ਠੀਕ ਹੈ ਜੀ। ਸਾਡੇ ਕੋਲ ਜਿਵੇਂ ਆ ਗਿਆ ਅਸੀਂ ਉੱਦਾਂ ਜ਼ਿਮੀਂਦਾਰ ਨੂੰ ਦੱਸ ਦਿੰਦੇ ਆ। ਬਾਕੀ ਟਰੈਕਟਰ ਕਿਵੇਂ ਨਿਕਲਦਾ ਕਿਵੇਂ ਚਲਾਈ, ਉਹ ਤਾਂ ਜਾ ਕੇ ਚੱਲ ਕੇ ਪਤਾ ਲੱਗਣਾ, ਠੀਕ ਨਹੀਂ ਬਾਈ?
ਹਾਂਜੀ ਹਾਂ, ਉਹ ਤਾਂ ਹੈ।
ਜਿਵੇਂ ਬਾਈ ਸਾਨੂੰ ਜ਼ਿਮੀਂਦਾਰ ਭਰੋਸਾ ਦੇ ਕੇ ਜਾਂਦਾ।
ਅਸੀਂ ਵੀ ਭਰੋਸੇ ਕਰੇ ਲੈ ਕੇ ਚੱਲੇ ਜੱਗੂ।
ਨਾ ਨਾ ਬਿਲਕੁਲ ਨਹੀਂ, ਚੱਕਰ ਹੋਰ ਆ ਬਾਈ। ਅਸੀਂ ਵੀ ਜ਼ਿਮੀਂਦਾਰ ਦੇ ਭਰੋਸੇ ਜੋ ਬੰਦਾ ਸਾਨੂੰ ਕਹਿੰਦਾ ਸੀ ਉਹ ਗਾਹਾਂ ਸਾਨੂੰ ਬੰਦੇ। ਤੇ ਬਾਕੀ ਚਲੋ ਤਾਂ ਬਾਈ ਅਸੀਂ ਤਾਂ ਰੱਬ ਅੱਗੇ ਇਹੀ ਦੱਸ ਕੇ ਵੀ ਤੁਹਾਡਾ ਕਹਿਣ ਕੰਮ ਵਧੀਆ ਸਾਰੇ ਪੂਰਾ, ਜਿਹੜੇ ਤੁਸੀਂ ਕੰਮ ਵਾਸਤੇ ਲਿਆ ਤੁਹਾਡਾ ਐਨ ਪੂਰਾ।
ਹਾਂਜੀ।
ਆਲੂ ਉਲੂ ਲਾਉਣੇ ਬਾਈ?
ਹਾਂਜੀ ਵੀਰੇ।
ਠੀਕ ਆ। ਇੱਧਰ ਬਾਈ ਆਲੂਆਂ ਦੀ ਖੇਤੀ ਹੈਗੀ ਖਮਾਣੋ ਏਰੀਏ 'ਚ।
ਆਲੂ ਹਾਂ, ਇਹਨਾਂ ਦਾ ਵਧੀਆ ਕੰਮ, ਆਲੂਆਂ ਦਾ ਹੀ ਲਾਉਂਦੇ ਜ਼ਿਆਦਾ, ਤੇ ਉੱਥੇ ਆਲੂਆਂ ਦੇ ਬਾਅਦ ਮੱਕੀ ਹੋ ਜਾਣੀ।
ਠੀਕ ਆ ਜੀ, ਠੀਕ ਆ। ਇਹਨਾਂ ਦੇ ਫਾਦਰ ਸਾਹਿਬ ਉੱਧਰ ਬੈਠੇ ਆ ਬਾਈ ਗੱਡੀ 'ਚ, ਉਹ ਵੀ ਨਹੀਂ ਆਏ ਵੀਡੀਓ ਬਣਾਉਣ ਤੇ ਥੋੜ੍ਹਾ ਜਿਹਾ ਜੱਗ ਗਏ ਬਾਈ। ਤੇ ਬਾਕੀ ਚਲੋ ਤੇ ਚਲੋ ਠੀਕ ਆ ਬਾਈ, ਤੁਹਾਡਾ ਧੰਨਵਾਦ ਬਹੁਤ ਬਹੁਤ।
ਠੀਕ ਹੈ ਜੀ, ਠੀਕ ਹੈ ਜੱਗੂ, ਮਿਹਰਬਾਨੀ ਬਾਈ ਤੇਰੀ।
ਤੁਹਾਡਾ ਪਿੰਡ ਕਿਹੜਾ ਬਾਈ?
ਸਾਡਾ ਨਸਲਪੁਰ ਵੀਰ।
ਨਥਲਪੁਰ ਪਿੰਡ ਹੈ, ਬਾਬਾ ਜੀ ਵਾਲਾ।
ਹਾਂਜੀ ਹਾਂ, ਬਾਬਾ ਜੀ ਵਾਲੇ।
ਬਾਬਾ ਬਾਈ ਨਥਲਪੁਰ ਤੋਂ ਸੰਤ ਬਾਬਾ ਅਜੀਤ ਸਿੰਘ ਜੀ ਬਾਈ, ਬਹੁਤ ਕਰਨੀ ਵਾਲੇ ਮਹਾਂਪੁਰਸ਼ ਤੇ ਜਿਹੜੇ ਸਾਡੇ ਇਧਰ ਏਰੀਏ ਦੇ ਬਹੁਤ ਲੋਕ ਮੰਨਦੇ ਆ ਬਾਬਾ ਜੀ ਨੂੰ।
ਜੀ ਸਿੰਘ, ਹਾਂਜੀ ਜੀ।
ਤੇ ਬਹੁਤ ਮਤਲਬ ਕਿ ਜਿਹੜੀਆਂ ਉਹਨਾਂ ਦੀਆਂ ਗੱਲਾਂ ਕਹੀਆਂ ਹੋਈਆਂ ਹੁਣ ਤੱਕ ਵੀ ਉਹ ਗੱਲਾਂ ਅੱਜ ਸੱਚ ਹੋ ਰਹੀਆਂ ਬਾਈ, ਹਨਾ ਜੀ?
ਹੋ ਰਹੀਆਂ ਜੀ, ਹਾਂ ਬਿਲਕੁਲ ਜੀ।
ਤੇ ਚਲੋ ਠੀਕ ਆ ਬਾਈ, ਧੰਨਵਾਦ।
ਠੀਕ ਹੈ ਜੀ, ਠੀਕ ਠੀਕ ਹੈ ਜੀ ਜੱਗੂ ਵੀ, ਚੰਗਾ।
ਲਓ ਰੱਬ ਦਾ ਨਾਮ, ਮਾਰੋ ਸਲਫ। ਓਕੇ ਓਕੇ, ਧੰਨਵਾਦ ਜੀ। ਠੀਕ ਆ ਜੀ, ਚੰਗਾ ਬੁੱਗੇ, ਠੀਕ ਆ।
ਤੇ ਲੋ ਬਾਈ ਨੜਿਨਵੇਂ ਮਾਡਲ ਫਾਰਮ ਟਰੈਕ ਪੰਤਾਲੀ। ਬਾਈ ਚੋਕ ਅੰਦਰ ਕਰ ਲਓ, ਚੋਕ ਮਾੜੀ ਚੋਕ ਅੰਦਰ ਕਰ ਲਓ ਜੀ। ਲੋ ਜੀ, ਤੇ ਲੋ ਬਾਈ ਆਵਾਜ਼ ਚੈੱਕ ਕਰੋ ਟਰੈਕਟਰ ਦੀ, ਪੂਰਾ ਘੈਂਟ ਟਰੈਕਟਰ ਹੈ ਨਾ। ਓਕੇ ਬਾਈ, ਧੰਨਵਾਦ। ਤੇ ਲੋ ਜੀ ਬਾਈ ਪੰਤਾਲੀ ਕਰਤਾ ਜੀ ਅਲਵਿਦਾ ਅੱਜ ਆਪਾਂ ਨੇ। ਸ਼ਾਮ ਦਾ ਟਾਈਮ ਹੋ ਗਿਆ, ਪਿੰਡ ਖੰਟ ਚੱਲਿਆ ਜੀ ਬੱਬੂ ਮਾਨ ਦੇ ਪਿੰਡ ਇਹ। ਤੇ ਲੋ ਵੀ ਮਿੱਤਰੋ, ਅੱਜ ਐਤਵਾਰ ਆ, ਘਰੇ ਛੁੱਟੀ ਮਨਾ ਰਹੇ ਆ। ਤੇ ਕਈ ਦਿਨ ਹੋ ਗਏ ਬਾਈ ਕਣਕ ਬੀਜੀ ਤੀ, ਤੇ ਉਦੋਂ ਦਾ ਅੱਜ ਆਇਆ ਗੇੜਾ ਮਾਰਨ। ਤੇ ਉਦੋਂ ਖੇਤ ਥੋੜੇ ਜਿਹੇ ਗਿੱਲ ਘੱਟ ਤੀ ਬਾਈ, ਬਾਪੂ ਵੀ ਲੜਿਆ ਉਦਣ ਥੋੜਾ, ਮਾਸੜ ਨੇ ਕਹਿਤਾ, ਕਹਿੰਦਾ ਵੀ ਜੰਮਣੀ ਨਹੀਂ, ਕਹਿੰਦਾ ਵੀ ਸੁੱਕਾ ਖੇਤ ਹੈ। ਪਰ ਬਾਈ ਕਣਕ ਭਿਉਂਤੀ ਸੀਗੀ ਰਾਤ ਨੂੰ, ਸਵੇਰੇ ਚਾਰ ਕੁ ਵਜੇ ਕੱਢੀ ਦੀ, ਅੱਠ ਨੌ ਘੰਟੇ ਪਾਣੀ 'ਚ ਭਿਉਂ ਕੇ ਫਿਰ ਦਿੱਤੀ। ਉਦੋਂ ਤੁਸੀਂ ਸ਼ਾਇਦ ਵੀਡੀਓ ਦੇਖੋਗੇ, ਰੋਟਾਵੇਟਰ ਨਾਲ ਬੀਜੀ ਸੀ ਮਹਿੰਦਰਾ ਦੋ ਸੌ ਪਝੱਤਰ ਦੇ ਨਾਲ। ਤੇ ਬਾਈ ਮੇਰੇ ਤਾਂ ਦੋ ਦਿਨ ਝੱਟ ਪੈਂਦੇ ਰਹੇ, ਬਾਪੂ ਕਹਿੰਦਾ ਜੰਮਣੀ ਨਹੀਂ, ਕਹਿੰਦਾ ਦੁਬਾਰਾ ਖੇਤ ਰੌਣੀ ਕਰਨਾ ਪੈਣਾ। ਪਰ ਮਾਦਰਾ ਦੀ ਕਿਰਪਾ ਨਾਲ ਐਂ ਦਾਣਾ ਦਾਣਾ ਜੰਮਿਆ ਬਾਈ ਕਣਕ ਦਾ, ਹੈ ਤਾਂ ਚਲੋ ਦੁਹਾੜ ਕੇ ਥੋਂ ਦਾ। ਤੇ ਬਾਕੀ ਤੁਹਾਨੂੰ ਦਿਖਾਉਣੇ ਆਪਾਂ। ਆ ਲੋ ਬਾਈ, ਪੂਰੀ ਐਨ ਵਧੀਆ ਕਣਕ ਜੰਮਿਆ ਜੀ, ਪੂਰਾ ਖੇਤ ਹਰਿਆਈ ਮਾਰਦਾ ਦੇਖੋ। ਖੇਤ 'ਚ ਗਿੱਲ ਬਾਈ ਬਾਕੀ 'ਚ ਘੱਟ ਦੀ, ਲੱਡੂ ਨਹੀਂ ਦਾ ਵੱਟ ਹੁੰਦਾ ਹੈਗਾ, ਕੁਝ ਬੂਟਿਆਂ ਕਰਕੇ ਗਿੱਲ ਵੀ ਵੱਧ ਖਿੱਚ ਲੈਣੇ ਬੂਟੇ। ਤੇ ਪੱਤੇ ਦੇਖੋ ਬਾਈ ਕਿੰਨੇ ਆ, ਹਜੇ ਵੀ ਪੱਤਾ ਬਹੁਤ ਹੈ ਬੂਟਿਆਂ ਤੇ। ਆ ਇੱਧਰ ਮਾਸੜ ਦੀ ਆ, ਮਾਸੜ ਨੇ ਰੌਣੀ ਕਰਕੇ ਬੀਜੀ ਦੀ ਕਣਕ। ਰੌਣੀ ਇਹ ਆਪਾਂ ਨੇ ਇਦਾਂ ਹੀ ਬੀਜਤੀ ਸੀ ਬਾਈ। ਬਾਕੀ ਥੋੜਾ ਜਿਹਾ ਫਰਕ ਹੈਗਾ ਇਸ ਚੀਜ਼ ਦਾ, ਜੇ ਆਪਾਂ ਨੂੰ ਲੱਗਦਾ ਵੀ ਖੇਤ ਘੱਟ ਬੱਤਰ ਹੈ, ਜਾਣੀ ਕਿ ਜੇ ਤਾਂ ਜਮਾਂ ਹੀ ਸੁੱਕ ਹੋਵੇ ਬਾਈ ਫੇਰ ਨਾ ਇਹ ਮਤਲਬ ਕਿ ਕੋਈ ਵੀ ਐਕਸਪੈਰੀਮੈਂਟ ਕਰਿਓ। ਪਰ ਜੇ ਆਪਾਂ ਨੂੰ ਲੱਗਦਾ ਹੈ ਵੀ ਹਾਂ ਵੀ ਮਾੜਾ ਜਿਹਾ ਹੈਗਾ ਨਰਮ ਜਿਹਾ, ਤਾਂ ਪੰਜ ਚਾਰ ਘੰਟੇ ਛੇ ਘੰਟੇ ਭਿਉਂ ਲਵੇ ਵਧੀਆ, ਮੰਨ ਕੇ ਚਲੋ ਦਾਣਾ ਗਿੱਲ ਫੜਿਆ ਆਉਂਦਾ, ਫਿਰ ਦਾਣਾ ਬਾਈ ਤੁਰਿਆ ਆਉਂਦਾ ਲਗਭਗ। ਮਾਸੜ ਨੇ ਆਪਾਂ ਤੇ ਚਾਰ ਪੰਜ ਦਿਨ ਲੇਟ ਬੀਜੀ ਤੀ, ਮਾਸੜ ਨੇ ਰੌਣੀ ਕਰਕੇ ਬੀਜੀ ਆ, ਇਹ ਤਾਂ ਚਲੋ ਜੰਮਣੀ ਉਹ ਜੰਮਣੀ ਤੀ, ਠੀਕ ਨਹੀਂ ਜੀ। ਤੇ ਬਾਕੀ ਇਹ ਆਪਣਾ ਦੁਹਾੜ ਕਿਥੋਂ ਆ ਬਾਈ ਉਰੇ ਜ਼ਮੀਨ ਬਾਈ ਲਗਭਗ ਸਾਰੀ ਕਈ ਥਾਂ ਖਿੜੀ ਹੋਈ ਆ, ਕਿੱਲਾ ਇੱਕ ਆ, ਦੋ ਕਿੱਲੇ ਇੱਕ ਆ, ਇੱਕਣਾ ਹੈ ਸਾਰੀ, ਇਕੱਠੀ ਜੀ ਜ਼ਮੀਨ ਨਹੀਂ ਹੈਗੀ ਕਿਤੇ ਬਾਈ। ਬਾਕੀ ਉਧਰ ਗੰਨਾ ਵੀ ਖੜਾ ਬਾਈ, ਉਹ ਵੀ ਤੁਹਾਨੂੰ ਦਿਖਾਉਣਾ ਬੂਟਿਆਂ ਵਾਲਾ, ਉਹ ਵੀ ਦੇਖਦੇ ਆ, ਮੈਂ ਗੱਲ ਕਰਕੇ ਆਇਆ ਘਲਾੜੀ ਤੇ, ਉਹ ਵੀ ਚੁਕਾਉਣਾ ਬਾਈ ਇੱਕ ਦੋ ਦਿਨ ਚ।